ਚੱਲ ਪਈ ਅੱਜ ਚਾਹ ਪਾਰਟੀ ਦੇ ਨਾਲ ਨਾਲ ਖੱਟੇ ਰੰਗ ਦੇ ਲੱਡੂ। ਤੇ ਬਾਕੀ ਸਾਰੀ ਗੱਲਬਾਤ ਆਪਣੀ ਟੀਮ ਨਾਲ ਵੀ ਤੁਹਾਨੂੰ ਆਪਾਂ ਜਾਣੂ ਕਰਾ ਦਈਏ। ਮੁੱਖ ਮਹਿਮਾਨ ਜਗਤਾਰ ਸਿੰਘ ਕੜੂ, ਪਿੰਡ ਸੱਦੇ ਵਾਲੀਆ। ਲੈ ਵੀ ਸਪੈਸ਼ਲ ਡੱਬਾ ਲੈ ਕੇ ਆਇਆ ਲੱਡੂਆਂ ਦਾ ਤੇ ਯਾਰ ਦਾ ਹੋ ਗਿਆ ਮੰਗਣਾ, ਹੈਨਾ? ਇੱਕ ਹੋਰ ਮੰਗਿਆ ਗਿਆ। ਕਿੰਨੀ ਕੁ ਖੁਸ਼ੀ?
ਟੰਗਿਆ ਗਿਆ, ਟੰਗਿਆ ਗਿਆ।
ਹਾਂ, ਇੱਕ ਖੁਸ਼ੀ ਕਿੰਨੀ ਕੁ ਹੈ ਤੇਰੇ ਯਾਰ ਦੇ ਸ਼ਗਨ ਦੀ?
ਬਹੁਤ ਜੀ।
ਬਹੁਤ। ਤੇ ਫਿਰ ਇਕੱਲੇ ਲੱਡੂਆਂ ਨਾਲ ਹੀ ਸਾਰੇਗਾ?
ਹਾਂ, ਇਕੱਲਾ ਲੱਡੂ ਲੱਡੂ ਖਾਈ ਜਾਂਦਾ।
ਲੈ ਵੀ, ਦੂਜੇ ਪਾਸੇ ਗੱਲ ਹੋ ਗਈ ਅਜੀਬ ਜੀ, ਲੱਡੂ ਲੱਡੂ ਖਾ ਰਿਹਾ ਹੈ। ਬਾਈ ਦਾ ਨਾਮ ਹੈ ਲੱਡੂ ਤੇ ਲੱਡੂ ਹੀ ਆਪ ਖਾ ਰਿਹਾ ਹੈ। ਤੇ ਪਰਲੇ ਪਾਸੇ ਆ ਗਏ ਆਪਣੇ ਅਜੈਬ ਸਿੰਘ ਢਿੱਲੋਂ। ਤੇ ਇੱਧਰ ਆ ਗਏ ਸਾਡੇ ਮਾਲਕ ਅਰਸ਼ਦੀਪ। ਕੀ ਨਾਮ ਹੈ? ਗਰਬਟੇ ਕੀ?
ਸਰਬਟੇ।
ਸਰਬਟੇ, ਸੌਰੀ, ਸਰਬਟੇ। ਲਓ ਜੀ, ਬਹੁਤ ਕਹਿੰਦਾ ਵੀ ਸਾਨੂੰ ਖੁਸ਼ੀ ਹੈ, ਲੱਤਾਂ ਨਸਾਲ ਕੇ ਲੱਡੂ ਖਾਈਦੇ ਆ ਤੇ ਚਾਹ ਦੀ ਨਾਲ ਦੀ ਨਾਲ ਇੱਕ ਘੁੱਟ ਮਾਰੀਦੀ ਆ। ਮੈਨੂੰ ਤਾਂ ਇੱਕੋ ਹੀ ਛੱਡਿਆ, ਬਾਕੀ ਤਾਂ ਚੋਪੜ ਤੇ। ਲੈ ਵੀ ਮਿੱਤਰੋ, ਜਿਹੜੇ ਭਰਾ ਲੱਡੂ ਖਾਣ ਦੇ ਸ਼ੌਕੀਨ ਹੈ ਤੇ ਕਮੈਂਟਾਂ ਦੇ ਵਿੱਚ ਪਾਓ ਹਾਜ਼ਰੀ। ਗੱਲ ਕਰ, ਮੱਖੀ ਵੀ ਭੈਣ ਉੱਤੇ ਬਹਿ ਜਾਂਦੀ ਹੈ ਨਾ।
ਜਿਹੜੇ ਵੀਰ ਲੱਡੂਆਂ ਦੇ ਸ਼ੌਕੀਨ ਨੇ, ਦੇਖ ਤਾਂ ਸਕਦੇ ਪਰ ਖਾ ਨਹੀਂ ਸਕਦੇ ਕਿਤੇ। ਫੋਟੋ ਦੇਖ ਤਾਂ ਸਕਦੇ ਹੋ, ਖਾ ਨਹੀਂ ਸਕਦੇ। ਖਾਵਾਂਗੇ ਤਾਂ ਅਸੀਂ।
ਲਓ ਜੀ, ਜੈਬ ਨੇ ਇੱਕ ਵਾਰ ਮੰਗਾਤਾ ਗਲਾਸ, ਦੂਜੀ ਵਾਰੀ ਫੇਰ ਕਹਿੰਦਾ ਚਾਹ ਸਵਾਦ ਬਣੀ ਹੈ। ਹੈਂ?
ਹੋਰ ਯਾਰ ਭਾਈ, ਧੱਕਾ ਜਿਹਾ ਕਰ ਜਾਂਦਾ ਚਾਹ ਨਾਲ ਤਾਂ ਤੁਸੀਂ। ਚਾਹ ਨਾਲ ਧੱਕਾ ਜਿਹਾ ਕਰ ਜਾਂਦਾ ਨਾ ਜੀ। ਕੋਈ ਵੀ ਬਾਹਰ ਛੇਤੀ ਪੀ ਜਾਂਦਾ।
ਤੇ ਅੱਜ ਤਾਂ ਬਿੰਦਰ ਵੀ ਆਪਾਂ ਤੋਂ ਕੰਨ ਛੁਡਾ ਗਿਆ ਹੈ ਨਾ, ਪੱਥਰ ਵਾਲਾ ਵੀ। ਪੱਥਰ ਵਾਲਾ ਵੀ ਕੰਨ ਛੁਡਾ ਗਿਆ ਆਪਾਂ ਤੋਂ।
ਉਹਨਾਂ ਦੀ ਪੱਥਰ ਲਾਉਂਦਾ ਉਹ। ਦੇਖਿਆ।
ਉਹ ਸਾਰੇ ਕੰਮ ਹੀ ਕਰ ਲੈਂਦਾ, ਆਲ ਰਾਊਂਡਰ ਹੀ ਹੈ ਤਾਂ।
ਕੌਣ?
ਬਿੰਦਰ।
ਹਾਂ, ਸਾਰੇ ਕੰਮ, ਚਣੀਆਂ ਚੁਣੀਆਂ ਵੀ ਲਾਉਂਦਾ, ਸਭ ਕੁਛ ਕਰਦਾ।
ਆਹ ਰੈਂਪ ਰੂੰਪ ਬਣਾ ਦਿੰਦਾ ਸਾਰਾ ਕੁਛ।
ਖੂਹ ਪਟਾ ਲਾ ਚਾਹੇ। ਹੈਂ? ਖੂਹ ਪਟਾ ਲਾ।
ਹਾਂ।
ਅਸੀਂ ਉੱਥੇ ਨਾ ਜ਼ਿਮੀਂਦਾਰਾਂ ਦੇ ਵਿੱਚ, ਉਹ ਗੁਰਿੰਦਰ ਕੇ ਨੇ ਬੈਂਕ ਕੋਲੇ ਘਰ ਉਹਨਾਂ ਦਾ। ਅਸੀਂ ਉਹਨਾਂ ਦੇ ਵਿਆਹ ਦੇ ਵਿੱਚ ਭਾਈ ਪਹਿਲਾਂ ਤਾਂ ਪੱਥਰ ਲਾਇਆ ਇਹਨੇ। ਹਾਂ। ਅੱਗੇ ਉਹ ਵਿਆਹ ਦੇ ਵਿੱਚ ਆਪਾਂ ਭਾਂਡੇ ਵਾਲਾ ਬੰਦਾ ਕਿਹੜਾ ਸੱਦਿਆ, ਕਿਹੜਾ ਬੰਦਾ ਸੱਦਿਆ। ਹਾਂ। ਮੇਰਾ ਸਾਲਾ ਕੜਾ ਲਾਉਂਦਾ ਲਾਉਂਦਾ ਪੱਥਰ ਤੇ ਕੜਾਹੇ ਮਾਂਜਣ ਲੱਗ ਗਿਆ।
ਹਾਂ।
ਕੜਾਹੇ ਮਾਂਜਣ ਲੱਗ ਗਿਆ ਪੱਥਰ ਲਾਉਂਦਾ ਲਾਉਂਦਾ।
ਠੀਕ ਆ ਫਿਰ। ਵਿਆਹਾਂ ਬੂਹਾਂ 'ਚ ਪੂਰਾ ਯੋਗਦਾਨ ਹੈ।
ਹਾਂ, ਇਹ ਨਹੀਂ ਆਲ ਰਾਊਂਡਰ ਹੀ ਹੈ, ਗੱਲ ਵੀ ਜਿਹੜਾ ਮਰਜ਼ੀ ਕੰਮ ਕਰਾ ਦੇ ਤੂੰ।
ਬਿਲਕੁਲ, ਬਾਕੀ ਬੰਦੇ ਦੇ ਮਨ 'ਚ ਨਹੀਂ ਕੁਛ।
ਫਿਰ ਨਹੀਂ ਸੀ ਵੀ ਕੰਮ ਛੁਡਾਤਾ ਤੂੰ ਬਈ ਉਹ। ਹੈਂ? ਕੰਮ ਛੁਡਾਤਾ ਸੀ। ਹਾਂ। ਭਾਂਡੇ ਵਾਲਾ। ਮੈਂ ਤੇਰੀ ਵਧੀਆ ਇੱਜ਼ਤ ਹੈ ਪਿੰਡ ਦੇ ਵਿੱਚੋਂ, ਪਤੰਦਰਾ ਪੱਥਰ ਲਾਉਂਦਾ ਲਾਉਂਦਾ ਤੇ ਹੁਣ ਤੂੰ ਕੜਾਹੇ ਮਾਂਜਣ ਲੱਗ ਗਿਆ।
ਹਾਂ। ਹੈਂ? ਵਿੱਚ ਬਹਿ ਗਿਆ।
ਹੋਰ?
ਨਾ ਮੰਨਣ ਲੱਗ ਗਿਆ।
ਭਾਂਡੀ ਦਾ ਵਿਆਹ ਸਾਂਭ ਲਿਆ।
ਸੰਗਦਾ ਨਹੀਂ।
ਹਾਂ, ਵਿਆਹ ਸਾਂਭ ਲਿਆ।
ਬਾਕੀ ਕੰਮ ਦਾ ਕੋਈ ਡਰ ਵੀ ਨਹੀਂ ਹੈ ਨਾ। ਕੰਮ ਹੱਥ ਵਾਲਾ ਸਾਫ ਹੈ ਨਾ। ਕਿੰਨੀ ਵਾਰੀ ਪੀ ਰਿਹਾ ਜੈ ਚਾਹ? ਚਾਹ ਦੂਜੀ ਵਾਰੀ ਪਈ ਆ?
ਪਈ ਚਾਹ।
ਫਿਰ ਤਾਂ ਠੀਕ ਆ। ਤੇ ਕੜੂ ਸਾਹਿਬ ਨੂੰ ਪੁੱਛਦੇ ਆ, ਕੜੂ ਸਾਹਿਬ ਹੋਰ ਪੀਓਗੇ ਇੱਕ ਗਲਾਸ?
ਇੱਕ ਗਲਾਸ ਹੋਰ ਪੀਊਂਗਾ।
ਇੱਕ ਗਲਾਸ ਹੋਰ?
ਚਾਹ ਬਿਨਾਂ ਨਹੀਂ ਸਰਦਾ ਮੈਨੂੰ।
ਠੀਕ ਹੈ। ਰੋਟੀ ਬਿਨਾਂ ਸਰ ਜੂ, ਕਹਿੰਦਾ ਚਾਹ ਬਿਨਾਂ ਨਹੀਂ ਸਰਦਾ ਹੈ। ਚਾਹ ਬਿਨਾਂ ਨਹੀਂ ਸਰਦਾ। ਉਹ ਚਮਕੀਲੇ ਵਾਲੀ ਗੱਲ ਹੋ ਗਈ।
5 ਸਾਲ ਇਹਨਾਂ ਨੇ ਪੀ ਪੀ ਦੁੱਧ ਨਾ ਗੋਗੜਾ ਕੱਢ ਲਿਆ ਆਪਣੇ ਗੁਰੂ ਘਰ। ਹਾਂ, ਤੜਕੇ ਤੋਂ ਉਬਲਣਾ ਧਰ ਦਿੰਦੇ ਸੀ, ਕੜ੍ਹੀ ਕੜ੍ਹੀ ਜਾਂਦਾ।
ਦੇਖੋ ਫਿਰ।
ਲਾਲ ਹੋ ਜਾਂਦਾ ਜੀ।
ਹੁਣ ਬੈਠਣਾ ਵੀ ਔਖਾ ਹੋਇਆ ਪਿਆ ਹੈ ਨਾ ਜਗਤਾਰ।
ਨਾ ਹੀ ਬੈਠਣਾ।
ਨਹੀਂ, ਗੁਰੂ ਘਰ ਨੂੰ ਸੇਵਾ ਵੀ ਕੀਤੀ ਹੈ ਬੰਦੇ ਨੇ ਤਨ ਮਨ ਨਾਲ। ਕੋਈ ਮੰਨ ਲਾ ਵੀ ਇਹਨਾਂ ਨੇ ਟਾਇਮ ਵੀ ਨਹੀਂ ਦੇਖਿਆ ਨਾ, ਹਨਾ। ਚਲੋ ਉਹ ਤਾਂ ਫਿਰ ਇਹਨਾਂ ਦੀ ਕਰਮਾਂ ਦੇ ਵਿੱਚ ਇਹਨਾਂ ਨੂੰ ਕੋਈ ਖਾਣ ਪੀਣ ਨੂੰ ਜਿੰਨਾ ਮਿਲਦਾ ਸੀ। ਕਿੰਨਾ ਚਿਰ ਲਾਇਆ ਜਗਤਾਰ ਫਿਰ ਤਾਂ ਗੁਰੂ ਘਰ? ਕਿੰਨਾ ਕਿੰਨਾ ਚਿਰ ਲਗਾਤਾਰ ਕੰਮ ਚੱਲਿਆ?
ਕੰਮ ਚੱਲਿਆ ਜੀ 2013-14 ਚ।
ਠੀਕ ਹੈ।
ਬਸ ਆਹ ਹੁਣ ਸਾਲ ਕੁ ਦਾ ਬੰਦ।
ਤੇ ਪੂਰੀ ਫੁੱਲ ਜ਼ਿੰਮੇਵਾਰੀ ਚੱਲੀ ਆਪਣੀ?
ਹਾਂ ਜੀ।
ਤੇ ਕੇਰਾਂ ਪੈਰ ਤਿਲਕ ਗਿਆ ਸੀ ਤੇਰਾ ਗੁਰੂ ਘਰ ਚੋਂ, ਉਥੋਂ ਜਦੋਂ ਤਾਹਾਂ ਤੋਂ ਕਿੱਥੋਂ ਡਿੱਗ ਗਿਆ ਸੀ ਤੂੰ?
ਹਾਂ, ਡਿੱਗ ਪਿਆ।
ਡਿੱਗ ਪਿਆ ਸੀ। ਐਂ ਕਿਵੇਂ, ਕੀ ਗੱਲ ਹੋ ਗਈ ਸੀ?
ਉੱਥੋਂ ਪੈਰ ਜਿਹਾ ਤਿਲਕ ਗਿਆ ਮੇਰਾ, ਪਲੇਟ ਡਿੱਗ ਪਈ।
ਅੱਛਾ।
ਉਹ ਪਿੱਛੇ ਪਲੇਟਾਂ ਪਈਆਂ ਹੈ ਡਾਊਨ ਬੀਮ ਦੀਆਂ।
ਹਾਂ, ਹਾਂ।
ਪਲੇਟ ਲੈ ਗਈ ਗਾਡਰ ਤੋਂ।
ਠੀਕ ਹੈ।
ਡਿੱਗ ਪਿਆ, ਥੱਲੇ ਵੱਜਿਆ।
ਕਿੰਨਾ ਕੁ ਉੱਚਾ ਸੀਗਾ?
ਵਾਹਵਾ ਉੱਚਾ ਸੀ, 30 ਫੁੱਟ ਉੱਚਾ ਸੀ।
30 ਫੁੱਟ। ਫਿਰ ਬਾਬੇ ਨੇ ਰੱਖਤੀ ਇੱਜ਼ਤ ਹੈ ਨਾ, ਜਦੋਂ ਮਤਲਬ ਸੇਵਾ ਕੀਤੀ ਹੈ ਤੇ ਬਾਬੇ ਨੇ ਤੇਰੇ ਕੱਖ ਰੱਖੇ ਹੈ ਨਾ। ਲੈ ਵੀ ਬਾਹਲੇ ਕਹਿੰਦੇ ਨੇ ਕਿ ਵੀ ਗੁਰੂ ਘਰ ਜਾ ਕੇ ਬੰਦਾ ਐਂ ਕਰਦਾ, ਵਾਹ ਕਰਦਾ, ਜੇ ਬਾਈ ਇਹਦੇ ਦਿਲ 'ਚ ਕੋਈ ਉਹੋ ਜਿਹੀ ਗੱਲ ਹੁੰਦੀ।
ਜਿਹੜਾ ਮਨਜੀਤ ਕਾ ਨਗਰ ਕੋਠਾ ਜਿਹਾ ਸੀ, ਦੇਖਿਆ ਤੂੰ ਉਹ? ਹਾਂ। ਉਹਦੇ ਵਿੱਚ ਹੜੰਬੇ ਦਾ ਸਮਾਨ ਇੰਨਾ ਪਿਆ ਸੀ, ਦਾਤ ਦੂਤ ਪਈਆਂ, ਗਰਾਰੀਆਂ ਭੰਨ ਦੀਆਂ, ਉੱਥੇ ਤਾਰ ਜਾਂਦੀ ਸੀ ਬਿਜਲੀ ਵਾਲੀ। ਉਹ ਮੇਰੇ ਗਲ 'ਚ ਪੈ ਗਈ, ਤਾਰ ਟੁੱਟ ਗਈ ਬਿਜਲੀ ਵਾਲੀ, ਦਾਤਾਂ ਦੂਤਾਂ ਹੀ ਵਿਚਾਲੇ ਵੱਜਿਆ ਮੈਂ ਜਾ ਕੇ, ਕੁਝ ਵੀ ਨਹੀਂ ਵੱਜਿਆ। ਗਾਂਹ ਜਦੋਂ ਮੈਨੂੰ ਚੱਕਣ ਗਏ, ਲੋਚੀ ਵਰਗਾ ਅੱਡਾ ਜਿੰਦਾ ਲੱਗਿਆ ਪਿਆ। ਕਹਿੰਦੇ ਵੀ ਬਾਹਰ ਉਹਨਾਂ ਨੂੰ ਚਾਬੀ ਦਿਓ ਵੀ ਬੰਦਾ ਲੱਗਾ ਵਿੱਚ। ਉਹ ਕਹਿੰਦੇ ਇਹਦੇ ਚਾਬੀ ਨਹੀਂ ਹੈਗੀ, ਤੇਰੇ ਘਰ ਨਾਲ ਜਿੰਦਾ ਤੋੜਿਆ ਅਮਨੀ ਨੇ। ਇਹ ਦੇਖਿਆ ਮੈਂ।
ਹਾਂ ਵੀ ਸਹੀ, ਕਈ ਵਾਰੀ ਕੋਈ ਚੱਲਦੇ ਕੰਮਾਂ 'ਚ, ਉੱਚੇ ਕੰਮਾਂ 'ਚ ਹੋ ਜਾਂਦਾ ਹੈ ਨਾ, ਰਿਸਕੀ ਕੰਮ ਜੇ ਹੁੰਦੇ ਨੇ, ਪਰ ਉੱਥੇ ਬਈ
ਫਿਰ ਕਿੰਨਾ ਚਿਰ ਸੁਰਤ ਆਈ?
ਹੈਂ? ਫਿਰ ਮੈਨੂੰ ਚੱਕ ਕੇ ਲਿਆਏ, ਮੈਨੂੰ ਰਜਾਈ 'ਚ ਵਲੇਟਤਾ ਮੈਂ ਲੈ ਕੇ ਪਾਤਾ ਅੰਦਰ। ਫਿਰ ਥੋੜ੍ਹੇ ਟਾਇਮ ਬਾਅਦ ਮੈਨੂੰ ਸੁਰਤ ਜਿਹੀ ਆਈ, ਮੈਨੂੰ ਦੁੱਧ ਪਿਆਇਆ ਹਲਦੀ ਵਾਲਾ।
ਅੱਛਾ।
ਫਿਰ ਸੈੱਟ ਹੋ ਗਿਆ। ਫਿਰ ਆ ਕੇ ਫਿਰ ਵਗ ਗਿਆ ਤਾਂ ਹੀ ਉੱਥੇ ਉਹਨਾਂ ਕੋਲ।
ਤਾਂ ਹੀ ਫਿਰ ਵਗ ਗਿਆ ਕੰਮ ਤੇ।
ਹੋਰ।
ਵੀ ਮੰਨ ਲੈ ਤੇਰੇ ਸੱਟ ਤਾਂ ਨਹੀਂ ਲੱਗੀ, ਊਂ ਮਤਲਬ ਸੁੰਨ ਜਿਹਾ ਹੋ ਗਿਆ।
ਹਾਂ, ਸੁੰਨ ਜਿਹਾ ਹੋ ਗਿਆ, ਬੌਂਦਲ ਜਿਹਾ ਗਿਆ।
ਤੇ ਮੈਂ ਐਂ ਵੀ ਸੁਣਿਆ, ਕਹਿੰਦੇ ਵੀ ਕੜੀਆਂ ਕੁੜੀਆਂ ਵੀ ਟੁੱਟ ਗਈਆਂ ਸੀ ਜਿੱਥੋਂ ਦੀ ਲੰਘਿਆ ਤੂੰ।
ਹਾਂ, ਹਾਂ, ਕੜੀਆਂ ਟੁੱਟੀਆਂ।
ਕੜੀਆਂ ਟੁੱਟ ਗਈਆਂ ਸੀ?
ਬੱਤੇ ਜਿਹੇ ਪਾਏ ਹੋਏ ਸੀ, ਬਾਲੀਆਂ ਜਿਹੀਆਂ ਨਿੱਕੀਆਂ ਨਿੱਕੀਆਂ।
ਹਾਂ।
ਮੰਨ ਜਿਵੇਂ ਕਹੀ ਦੇ ਬਾਹੇ ਹੁੰਦੇ ਡੈਡੀ।
ਬਸ ਉਹਨਾਂ ਨੇ ਰੋਕ ਲਾ ਕੇ ਉਹਨਾਂ ਕਰਕੇ ਬਚਤ ਰਹਿ ਗਈ।
ਹੈਂ? ਉਹਨਾਂ ਦੇ ਉੱਤੇ ਵੱਜਿਆ ਆ ਕੇ, ਉਹ ਟੁੱਟ ਗਈਆਂ, ਥੱਲੇ ਵੱਜਿਆ ਆ ਕੇ।
ਥੱਲੇ ਵੱਜਿਆ। ਹਾਂ। ਜੇ ਇੱਕਦਮ ਥੱਲੇ ਡਿੱਗਦਾ ਫਿਰ ਬੜੀ ਬੜੀ ਸੱਟ ਪੈਣੀ।
ਹਾਂ।
ਫਿਰ ਤਾਂ ਮਣਕਾ ਟੁੱਟ ਜਾਂਦਾ।
ਹਾਂ।
ਫਿਰ ਤਾਂ ਕੁਝ ਵੀ ਹੋ ਸਕਦਾ ਸੀ।
ਹਾਂ, ਉਹ ਬੱਤਿਆਂ ਨੇ ਉਹ ਕਰਤਾ ਤੇਰਾ।
ਮੈਂ ਵੀ ਡਿੱਗਿਆ ਹੋਇਆ।
ਜਿੱਦੇ ਅਸੀਂ ਅਖੀਰਲੀ ਛੱਤ ਪਾਉਂਦੇ ਸੀ ਗੁਰੂ ਘਰ ਦੀ, 85-90 ਫੁੱਟ ਤੋਂ ਜੱਫਾ ਟੁੱਟਿਆ ਸੀ ਮਸ਼ੀਨ ਦਾ, ਉਹ ਮਾਲ ਚੜ੍ਹਨ ਵਾਲੀ ਦਾ।
ਤਿੰਨ ਵਾਰੀ ਡਿੱਗਿਆ।
ਅੱਛਾ।
ਅਸੀਂ ਘੱਟੋ ਘੱਟ ਹੀ ਮਸ਼ੀਨ ਦੇ ਚਾਰ ਚੁਫੇਰੇ ਇਹ ਕੰਮ ਚੱਲਦਾ ਹੀ ਸੀਗਾ। ਅਸੀਂ ਬਾਹਲੇ ਦਿਨ ਨਾ 100-150 ਬੰਦਾ ਖੜਾ ਉਹ ਮਸ਼ੀਨ ਦੇ ਚਾਰ ਚੁਫੇਰੇ। ਕੰਮ ਚੱਲਦਾ ਹੀ ਸੀ, ਚਲਾਉਣ ਦੀ ਕੋਸ਼ਿਸ਼ ਕਰੀ ਜਾਂਦੇ ਸੀਗੇ।
ਠੀਕ ਹੈ।
ਤੇ ਕਿਤੇ ਐਂ ਫੁੱਲ ਭਰਤੀ ਨਹੀਂ ਲੱਗੀ ਕਿਸੇ ਦੀ।
ਉੱਥੇ ਬਾਈ ਬਾਬੇ ਦੀ ਕਿਰਪਾ ਹੋ ਗਈ ਨਾ, ਉਹ ਚੀਜ਼ ਦਾ ਜਦੋਂ ਬੰਦਾ ਸੇਵਾ 'ਚ ਆ ਗਿਆ, ਮੰਨ ਲਾ ਉਹਦੀ ਹਾਜ਼ਰੀ ਮਨਜ਼ੂਰ ਹੋ ਗਈ।
ਅਜੇ ਸਾਡੇ ਇਸ ਗੁਰੂ ਘਰ ਦਾ ਕੰਮ ਸਮਾਰ ਕੇ ਬੰਦ ਨਹੀਂ ਹੋਇਆ ਤੇ ਹਾਂ, ਸਾਡੇ ਕਿਤੇ ਪਾਈਆ ਦਾਣੇ ਦਾ ਨੁਕਸਾਨ ਨਹੀਂ ਹੋਇਆ ਸਾਡੇ ਪਿੰਡ ਅਜੇ ਤੱਕ।
ਹਾਂ।
ਉਹ ਜਿੱਦੇ ਦਾ ਸਾਡੇ ਗੁਰੂ ਘਰ ਕੰਮ ਚੱਲਿਆ, ਕਿਤੇ ਪਾਈਆ ਵੀ ਦਾਣੇ ਦਾ ਨੁਕਸਾਨ ਹੋਇਆ ਹੋਵੇ ਨੇੜੇ ਤੇੜੇ।
ਇੱਕ ਬਾਕੀ ਹੋਰ ਵੀ ਆ ਤੁਹਾਡੇ ਬਈ, ਜਿੰਨੇ ਵੀ ਕਰਦੇ ਆ ਤਨੋਂ ਮਨੋਂ ਸੇਵਾ ਕਰਦੇ ਆ, ਹਨਾ?
ਸ਼ਰਧਾ ਵਾਲੀ ਸਾਡੇ ਪਿੰਡ 'ਚ।
ਬੜਾ ਲੰਮਾ ਟਾਇਮ ਕੰਮ ਚੱਲਿਆ ਜੀ ਲਗਾਤਾਰ।
ਨਾਲੇ ਇੱਕ ਕਿੱਲਾ, ਸਾਰਾ 1.5 ਕਿੱਲਾ ਪੈਲੀ ਆ ਗੁਰੂ ਘਰ ਦੇ ਕੋਲ।
ਹਾਂ, ਇਹ ਵੀ ਸੁਣਿਆ, ਇਹ ਵੀ ਸੁਣਨਾ ਚਾਹੀਏ, ਹਨਾ?
ਤੇ ਅਮੀਰ ਨੂੰ, ਸਾਰੇ ਗਰੀਬ ਵੀ ਅਮੀਰ ਨਾਲੋਂ ਵੱਧ ਚੜ੍ਹ ਕੇ ਹਿੱਸਾ ਦਿੱਤਾ ਲੋਕਾਂ ਨੇ।
ਵੀ ਮੰਨ ਲਾ ਤੁਹਾਡੇ ਇੱਕ ਵਾਲਾ ਹੈ ਉੱਥੇ।
ਇੱਕ ਵਾਲਾ, ਹਾਂ।
ਵੀ ਮੰਨ ਲਾ ਕੋਈ ਜ਼ਿਆਦਾ, ਮੰਨ ਲਾ ਵੀ ਇੱਥੇ ਕੋਈ ਜਾਤ ਪਾਤ ਨਹੀਂ, ਅਮੀਰੀ ਗਰੀਬੀ ਨਹੀਂ ਦੇਖੀ ਸਭ ਇੱਕ।
ਇੱਥੇ ਨਹੀਂ ਦੇਖੀ ਜਾਂਦੀ।
ਸਾਰਿਆਂ ਤੋਂ ਵੱਧ ਘੈਂਟ ਗੱਲ ਇਹੀ ਹੈ ਨਾ ਵੀ ਤੁਹਾਡੇ, ਮੈਂ ਆਮ ਪਿੰਡਾਂ ਦੇ ਵਿੱਚ ਮੈਂ ਬਹੁਤ ਦੂਰ ਨੇੜੇ ਗਿਆ ਹਨਾ ਜਗਤਾਰ, ਮੈਂ ਦੇਖੀਆਂ ਚੀਜ਼ਾਂ ਵੀ ਤੁਹਾਡੇ ਆਹ ਚੀਜ਼ ਦਾ ਬਹੁਤ ਸੁੱਖ ਹੈ ਬਈ ਯਾਰ, ਤੁਹਾਡੇ ਜਿਹੜੇ ਨੇ ਵੀ ਬੁਲਾਉਣਾ ਇੱਕ ਦੂਜੇ ਨੂੰ ਪੂਰੇ ਵਧੀਆ ਤਰੀਕੇ ਨਾਲ ਬੁਲਾਉਂਦੇ ਨੇ ਨਾ।
ਸਤਿਕਾਰ ਨਾਲ, ਪੂਰੇ ਨਾਲ।
ਤੇ ਵਿੱਚ ਮੈਂ ਪਿੰਡਾਂ ਦੇ ਦੇਖਿਆ ਬਹੁਤ ਮਾਹੌਲ ਅਗਲਾ ਬੁਲਾਉਂਦੇ ਹੀ ਨਹੀਂ, ਸੌ ਉਹਦੇ ਤੇ ਬਾਹਲੀਆਂ ਅੰਤੂ ਪਰੰਤੂ ਵਾਲਾ ਕੰਮ ਹੈ, ਕੋਈ ਮੰਨ ਲਾ ਵੀ ਜਾਤ ਪਾਤ ਵਾਲਾ ਕੰਮ ਵੀ ਹੁੰਦਾ, ਪਰ ਇੱਥੇ ਨਹੀਂ ਯਾਰ, ਇੱਥੇ ਮੈਨੂੰ ਬਹੁਤ ਵਧੀਆ ਲੱਗਿਆ ਕੰਮ ਤੁਹਾਡੇ, ਹਨਾ। ਤਾਂਹੀਓ ਫਿਰ ਮੈਨੂੰ ਕਈ ਸਾਲ ਹੋ ਗਏ ਤੁਹਾਡੇ ਇੱਥੇ ਆਉਂਦੇ ਨੂੰ, ਤੇ ਵਧੀਆ ਸਾਰੇ ਆਪਾਂ ਨੂੰ ਬੁਲਾਉਂਦੇ ਨੇ। ਅੱਜ ਤੱਕ ਮੈਨੂੰ ਕਿਸੇ ਨੇ ਮਸ਼ਕਰੀ ਨਹੀਂ ਕੀਤੀ, ਚਿਹੜ ਮਸ਼ਕਰੀ ਜਿਵੇਂ ਮੰਨ ਲਾ ਆਪਾਂ ਕਹਿ ਦਿੰਦੇ ਵੀ ਚੌੜ ਕਰਦੇ ਨਾ, ਸਾਰੇ ਬਾਈ ਬਾਈ, ਬਸ ਇਹ ਚੀਜ਼ਾਂ ਦਾ ਹੈਗਾ, ਹੈ ਨਾ, ਫਰਕ ਹੁੰਦਾ ਗੱਲ ਦਾ ਬੁਲਾਉਣ ਚਲਾਉਣ ਦਾ। ਜਿਵੇਂ ਆਹ ਤੁਹਾਡੇ ਪਿੰਡ ਸ਼ੂਟਿੰਗਾਂ ਵਾਲੀਆਂ ਹੁੰਦੀਆਂ, ਲੋਕ ਐਂ ਤਜਰਬੇ ਵਾਲੇ ਨੇ, ਪੜ੍ਹੇ ਲਿਖੇ ਨੇ, ਹਨਾ ਤੁਹਾਡੇ ਜ਼ਿਆਦੇ।
ਸ਼ੂਟਿੰਗ ਚੱਲਾਂਗੇ ਜੀ ਆਪਾਂ ਦੁਪਹਿਰੇ ਅੱਜ।
ਹੈਂ?
ਸੱਤ ਚੱਲਾਂਗੇ ਦਰਵਾਜ਼ਿਆਂ।
ਅੱਜ ਪੱਕਾ ਚੱਲਾਂਗੇ, ਚੰਗਾ?
ਪੱਕਾ ਜਮਾ।
ਉੱਥੇ ਨਾਲੇ ਤਾਂ ਆਪਾਂ live ਛੱਡਾਂਗੇ, ਨਾਲੇ ਵੀਡੀਓ ਵੂਡੀਓ ਲਿਆਵਾਂਗੇ ਬਣਾ ਕੇ।
ਹੈਂ?
ਪਿੰਡ ਦੇ ਵਿਚਾਲੇ।
ਇੱਧਰ ਆ, ਆਪਣੇ ਘਰ ਕੰਨੀ।
ਅੱਛਾ।
ਸੱਤ ਦਰਵਾਜ਼ੇ ਇੱਕੋ ਜਿਹੇ।
ਵਿਚਾਲੇ ਜਿਹੇ ਪਿੰਡ ਦੇ।
ਤੇ
ਚੱਲਾਂਗੇ।
ਲੋਕ ਅੱਜ ਕੋਠੀਆਂ ਪਾਉਂਦੇ ਨੇ ਨਕਸ਼ੇ ਤੇ। ਸਾਡੇ ਪਿੰਡ ਨਕਸ਼ੇ ਤੇ ਵੱਝਿਆ ਹੋਇਆ ਸਾਡਾ 200 ਸਾਲ ਪਹਿਲਾਂ।
ਠੀਕ ਹੈ।
ਹਾਲੇ ਨਕਸ਼ੇ ਤੇ ਕੋਠੀਆਂ ਪਾਉਂਦਾ ਨਾ ਹੁਣ ਵੀ ਸਾਨੂੰ ਅਕਲ ਜ਼ਿਆਦਾ ਆ ਗਈ।
ਹਾਂ ਹਾਂ।
ਤੇ ਪਿੰਡ ਹੀ ਨਕਸ਼ੇ ਤੇ ਵੱਝਿਆ ਹੋਇਆ ਪਹਿਲਾਂ।
ਠੀਕ ਹੈ।
ਸਾਰਾ ਪਿੰਡ ਬੰਦ ਹੋ ਜਾਂਦਾ ਸੀ ਸਾਡਾ।
ਹਾਂ, ਪਟਿਆਲੇ ਵਾਲੇ ਉਸ ਵਾਂਗੂ ਹੈ ਕਹਿੰਦੇ ਸੁਣਨ ਚ, ਹੈ ਨਾ?
ਹਾਂ, ਕਿਲੇ ਦਾ ਨਕਸ਼ਾ ਸੀਗਾ ਪਿੰਡ ਦਾ।
ਸੱਤ ਦਰਵਾਜ਼ੇ, ਮਤਲਬ ਆਪਣੇ ਏਰੀਏ 'ਚ ਹੋਰ ਤਾਂ ਨਹੀਂ ਕਿਤੇ ਸੱਤ ਦਰਵਾਜ਼ੇ?
ਨਾ।
ਮਤਲਬ ਕਿ ਇੱਥੇ ਹੀ ਆ ਗਏ, ਹਨਾ? ਬਾਕੀ ਜਿਹੜੀ ਹੋਰ ਜਾਣਕਾਰੀ ਉਹ ਆਪਾਂ ਇੱਧਰੋਂ ਲੈ ਲੈਂਦੇ ਆ। ਅਰਸ਼, ਤੈਨੂੰ ਕਿੰਨਾ ਕੁ ਇਹ ਚੀਜ਼ ਬਾਰੇ ਮਾੜਾ ਦੱਸ ਤਾਂ ਦੇ ਫਿਰ। ਇੱਧਰ ਐਂ ਨਾ ਕਰੋ ਜੀ ਮਾਲਕੋ। ਤੇ ਹੈਂ? ਤੇ ਅਰਸ਼, ਫਿਰ ਆਪਾਂ ਤੂੰ ਜੇ ਮੇਰੀ ਵੀਡੀਓ ਤਾਂ ਬਣਾ ਕੇ ਲਿਆਵੇਂਗਾ ਉੱਥੇ ਸੱਤ ਦਰਵਾਜ਼ਿਆਂ ਕੋਲ?
ਵੀਡੀਓ ਬਣਾ ਲਾਂਗੇ।
ਪੱਕਾ? ਆ ਤੇਰੇ ਫੋਨ ਤੇ ਬਣਾ ਕੇ ਲਿਆਉਣੀ ਆ, ਮੇਰੇ ਕੋਲ ਐਡਾ ਸਾਫ਼ ਜਿਹਾ ਨਹੀਂ ਹੈਗਾ ਮੇਰੇ ਵਾਲਾ ਫੋਨ। ਆਈਫੋਨ ਤੇ ਬਣਾ ਕੇ ਲਿਆਵਾਂਗੇ, ਹਨਾ?
ਤੇ ਚੱਲ ਆਪਾਂ ਚਾਹ ਪੀ ਲੈਣ ਦੇ ਚੋਬਰਾਂ ਨੂੰ, ਥੋੜੀ ਜਿਹੀ ਰਹਿ ਗਈ ਤੇ ਆਪਾਂ ਕੱਢਾਂਗੇ ਅੱਜ ਟਾਇਮ, ਕੁਛ ਨਹੀਂ ਹੁੰਦਾ। ਕੱਲ ਨੂੰ ਤਾਂ ਆਪਾਂ ਤੇਰਾ ਕੰਮ ਫਾਈਨਲ ਕਰ ਹੀ ਦੇਵਾਂਗੇ, ਕੱਲ ਨੂੰ ਤਾਂ ਨਿਬੇੜ ਹੀ ਦੇਣਾ ਅੱਜ ਜਿੰਨਾ ਕਿ ਕੋਈ। ਤੇ ਉਹਦਾ ਇੱਟ ਇੱਟ ਵੱਟੇ ਦਾ ਹੋਰ ਕਿਵੇਂ ਕਰਾਂਗੇ? ਇੱਕ ਕੌਲੇ ਲਾ ਕੇ 4 ਇੰਚੀ ਲਾ ਲਈ, ਜੇ ਡਿਜ਼ਾਈਨ ਡਿਜ਼ੂਨ ਬਣਾਉਣੇ ਹੋਏ ਤਾਂ ਕੱਲ ਨੂੰ ਬਣਾ ਦੇਣਗੇ ਯਾਰ।
ਡਿਜ਼ਾਈਨ ਕੀ ਯਾਰ, 4 ਇੰਚੀ ਤਾਂ ਨਹੀਂ ਕੰਧ ਲਾਉਣਗੇ।
ਕਿਵੇਂ?
ਇੱਟ ਤਾਂ ਮੰਗਾਉਣੀ ਪਊਗੀ ਫਿਰ ਆਪਾਂ ਨੂੰ।
ਡਿਜ਼ਾਈਨ ਵੀ ਅੱਜ ਫਰੰਟ ਆ ਗਿਆ ਮੂਹਰੇ ਦਾ ਮੈਂ
ਹੈ ਤਾਂ ਫਰੰਟ ਹੀ ਉੱਥੇ। ਚੱਲ ਬਾਕੀ ਦੇਖਦੇ ਹਾਂ ਕੀ ਬਣਦਾ। ਬਾਕੀ ਜਗਤਾਰ ਨੇ ਜਿਵੇਂ ਕਹਿਤਾ ਆਪਾਂ ਉਵੇਂ ਕਰਾਂ। ਕਿਵੇਂ ਕਰੀਏ ਜਗਤਾਰ ਬੋਲ, 9 ਲਾਈਏ ਇੱਕ ਹੈ।
ਦੇਖ ਲਓ ਜੀ ਤੁਸੀਂ ਦੇਖੋ ਹੁਣ।
ਮੈਂ ਕਿ ਦੇਖਿਆ ਫਿਰ ਸਾਰੀ ਗੱਲ ਤਾਂ ਤੇਰੇ ਤੇ ਡਿੱਗੀ ਅਸੀਂ।
ਅਸੀਂ ਤਾਂ ਤੁਹਾਡੇ ਮਗਰ ਹੀ ਆ ਜੀ।
ਪਤੰਦਰੋਂ ਲੈ ਮਗਰੀ ਖੜੇ ਰਹੋ ਸਾਡੇ, ਐ ਨਾ ਕਹੋ ਵੀ ਹਾਂ ਬਾਈ ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। ਚਲੀਏ ਹੁਣ ਜਗਤਾਰ ਆ ਜਾਣੇ, ਆਪਾਂ ਫਰਸ਼ ਫੁਰਸ਼ ਦਿਖਾਈਏ।
ਚਾਹ ਦਾ ਇੱਕ ਗਲਾਸ ਹੋਰ ਪੀ ਲਈ।
ਪੀ ਲਓ, ਚੱਲ ਪੀ ਲੈਣ ਦੇ ਗਲਾਸ, ਕੁਛ ਨਹੀਂ ਹੁੰਦਾ। ਲੈ ਭਾਈ ਪਿੰਡਾਂ ਵਾਲਿਆਂ ਦੀ ਮੇਨ ਖੁਰਾਕ ਹੁੰਦੀ ਹੈ ਨੇ। ਇੱਕ ਲੱਡੂ ਵੀ ਬਚ ਰਿਹਾ ਜਗਤਾਰ, ਆ ਵੀ ਖਾ ਜਾਓਗੇ।
ਲੱਡੂ ਤੋਂ ਬਸ।
ਖਾ ਲਾ ਯਾਰ, ਉਹ ਖਾ ਲਾ।
ਉਹ ਖਾ ਲੈ ਖਾ ਲੈ ਯਾਰ, ਇਹਨੂੰ ਨਾ ਛੱਡ ਕੱਲੇ ਨੂੰ, ਨਹੀਂ ਕੱਲੇ ਨੂੰ।
ਚੱਕ ਲਾ ਚੱਕ ਲਾ ਚੱਕ ਲਾ ਯਾਰ, ਐਵੇਂ ਵਰਦਾ ਹੈ।
ਬਾਈ ਤੂੰ ਚੱਕ ਲੈ ਬਾਈ ਯਾਰ, ਇਹਨੂੰ ਕੱਲੇ ਨੂੰ ਕੱਲੇ ਨੂੰ ਕਾਹਨੂੰ ਤਰਸਾਵਾ ਜਿਹਾ ਕਰਨਾ।
ਓਏ ਨਾ, ਮੈਂ ਤਾਂ ਨਹੀਂ ਖਾਂਦਾ ਯਾਰ।
ਜੈ
ਪਿਛਲੇ ਵਾਰ ਖਾਊ ਬਸ, ਪਿਛਲੇ ਵਾਰ ਖਾ।
ਬਾਈ ਦਾ
ਜੈ ਕੱਲਾ ਰਹਿ ਗਿਆ, ਕੱਲਾ ਨਾ ਛੱਡੋ ਯਾਰ, ਕੱਲਾ ਲੱਡੂ ਨਾ ਛੱਡੋ ਬਾਈ ਬਣ ਕੇ। ਇਹ
ਹਾਂ।
ਲੱਡੂ ਨੂੰ ਲੱਡੂ ਖਾਊ।
ਮਾਲਕ ਨੂੰ ਖਵਾ ਦੋ ਹੈ,
ਲੱਡੂ ਨੂੰ ਲੱਡੂ ਖਾਊ।
ਇਹਨੂੰ ਦੇ ਦਿਓ, ਕੁਛ ਨਹੀਂ ਹੁੰਦਾ ਹੋਰ ਯਾਰ। ਲੈ ਜਗਤਾਰ ਚੱਲੀਏ ਫਿਰ।
ਚਲੋ ਜੀ।
ਲੈ ਆਜੋ ਭਾਈ, ਦਿਖਾਈਏ ਤੁਹਾਨੂੰ ਗਾਣੀਆਂ ਗੱਲਾਂ ਬਾਤਾਂ। ਆਜੋ ਮਾਲਕੋ, ਖਰੀ ਜਾਂਦੇ ਗੱਲਾਂ ਬਾਤਾਂ
ਆ ਲੈ ਜੀ। ਦੋ ਗਲਾਸ ਪਾਣੀ ਭਰ ਟੈਂਕੀ ਦੇ ਕੋਲ ਚੌਂਕੜੀ ਤੇ।
ਸੱਜਣਾ ਨੂੰ ਪਿਆਰ ਖਰੇ।
ਇੱਕ ਗੱਲ ਹੋਰ, ਪਾਣੀ ਵਾਲਾ ਛੱਡ ਗਿਆ।
ਲੈ ਵੀ ਇੱਕ ਆਹ ਚੀਜ਼ ਵੀ ਜ਼ਰੂਰ ਦੱਸਿਓ ਹਨਾ। ਮਗਰਲੇ ਪਾਸੇ ਤਾਂ ਲਾਤੀ ਬਾਈ ਨੇ ਦੂਸਰੀ ਟਾਇਰ ਆਪਣੇ ਬਿੰਦਰ ਮਿਸਤਰੀ ਨੇ। ਇੰਨੇ ਕੁ ਥਾਂ ਤੇ ਕਹਿੰਦਾ ਮੈਂ ਮੈਟ ਲਾਉਂਗਾ, ਮੈਟ ਯਾਨੀ ਕਿ ਜੇ ਬਾਛੜ ਬੁੱਛੜ ਵੀ ਆਉਂਦੀ ਹੈ ਤਾਂ ਉਹ ਤੋਂ ਘੱਟੋ ਘੱਟ ਬਚਤ ਜੀ ਰਹਿ ਜੇ। ਇਹ ਥੋੜੀ ਜਿਹੀ ਖੜਦਲੀ ਜੀ ਹੈ, ਲੱਗਦੀ ਵੀ ਸੋਹਣੀ ਹੈ ਨਾ ਜੈਬ ਹੈ।
ਸੋਹਣੀ ਲੱਗਦੀ ਹੈ ਪੂਰੀ ਵਧੀਆ।
ਤੇ ਇੱਧਰ ਵੀ ਸਾਰੇ ਇਹੀ ਭਰ ਦਿਆਂਗੇ ਫਿਰ।
ਹਾਂ।
ਤੇ ਆਪਾਂ ਕੱਲ੍ਹ ਜਾਂ ਪਰਸੋਂ ਨੂੰ ਬਸ ਰਸੋਈ ਤਿਆਰ ਕਰਾ ਦਈਏ, ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕੀ
ਉਹ 45 ਵਾਲੀ ਜਗ੍ਹਾ ਦੇਖ ਲੈ ਬਾਈ, ਉਹੀ ਲਾਤਾ ਉੱਥੇ।
ਹੈ।
ਉਹ ਲਾਤੀ ਉੱਤੇ ਉਹ ਲਾ।
ਉਹਦੇ ਉਹ ਲਾਤਾ ਦੇਖਾ, ਜੀਪ ਕਿਹੜਾ ਲਾਤਾ 45 ਵਾਲੇ ਥਾਂ ਤੇ।
ਅੱਛਾ ਬੜੇ ਯਾਰ ਢੀਠ ਨੇ ਪਤੰਦਰ।
ਆਪਣਾ ਕੱਚਾ ਹੈ ਉੱਥੇ ਨਾ ਫਿੱਟ ਕਰਤਾ ਉੱਥੇ ਦੇਖੀ ਨਹੀਂ।
ਹੈ।
ਜੀ ਮੈਨੂੰ ਲੱਗ ਗਿਆ, ਹੁਣ ਤੁਸੀਂ ਜਾਓ।
ਬਸ ਕੱਲ ਨੂੰ ਬਾਗੀ ਜਾਵਾਂਗੇ ਅਸੀਂ ਹੁਣ ਹੈ
ਜੀਪ ਕਢਾਤੀ ਤੁਸੀਂ ਦੋ ਤਿੰਨ ਘਰਾਂ ਦੀ, ਤਿੰਨ ਘਰਾਂ ਦੀ ਜੀਪ ਕਢਾਤੀ ਤੁਸੀਂ।
ਤਿੰਨ ਤਿੰਨ ਘਰਾਂ ਦਾ ਹੀ।
ਤਿੰਨ ਘਰਾਂ ਦੀ ਜੀਪ ਕਢਾਤੀ, ਹੁਣ ਤੁਸੀਂ ਜਾਓ।
ਮੈਂ ਹੁਣ ਤਾਂ ਅਸੀਂ ਆਪਦੇ ਪਿੰਡ ਹੀ ਜਾਂਦੇ ਹਾਂ ਬਾਈ, ਹੁਣ ਤੁਹਾਡੇ ਕੋਲੇ ਬਾਹਲਾ ਟਾਇਮ ਫਿਰ ਸਾਡਾ ਹੁਣ ਜੀ ਨਹੀਂ ਲੱਗਦਾ ਹਨਾ ਜੈ ਆ ਪਿੰਡ। ਹੁਣ ਅਸੀਂ ਫਿਰ ਆਪਦੇ ਹਿਸਾਬ ਨਾਲ ਅਸੀਂ ਦੁਪਹਿਰੇ ਘੰਟਾ ਰੈਸਟ ਹੈ।
ਹੁਣ ਨਾਲ ਹੀ ਕਢਾਉਣੇ ਜਾ ਕੇ ਜੀ ਬਿਜਲੀ ਦੀ ਕਢਾਵਾਂਗੇ ਇੱਧਰ।
ਜੀ ਤਾਂ ਸਾਡਾ ਵੀ ਲੱਗਣਾ ਮਗਰੋਂ।
ਜੀ ਤਾਂ ਅਸੀਂ ਤੁਹਾਡੇ ਕੋਲੇ ਆ ਜਾਇਆ ਕਰਾਂਗੇ ਉੱਥੇ ਯੂਨੀਵਰਸਿਟੀ ਚ, ਐਡੀ ਕਿਆ ਗੱਲ ਹੈ।
ਜੇ ਕਹਿੰਦਾ ਜੀ ਨਹੀਂ ਲੱਗਣਾ।
ਹੈਂ?
ਹੁਣ ਡਿਊਟੀ ਜਾਵਾਂਗੇ ਜੀ, ਬਾਹਲੇ ਦਿਨ ਹੋ ਗਏ।
ਬਈ ਉਹ ਵੀ ਜਾਣਾ ਜ਼ਰੂਰੀ ਹੈ, ਬਹੁਤ ਟਾਇਮ ਹੋ ਗਿਆ।
ਹੋਰ ਜੀ।
ਹੈਂ?
ਛੁੱਟੀਆਂ ਥੋੜ੍ਹੀਆਂ ਸੀ, ਤੂੰ ਤਾਂ ਵਧਾ ਲਿਆ ਕੰਮ।
ਛੁੱਟੀਆਂ ਕਿੰਨੀਆਂ ਭਰੀਆਂ ਸੀ? ਸਹੀ ਦੱਸੀਂ, ਝੂਠ ਨਾ ਮਾਰੀਂ। ਛੁੱਟੀਆਂ ਕਿੰਨੀਆਂ ਭਰੀਆਂ ਸੀ?
ਪੰਜ ਸੀਗੀਆਂ ਜੀ।
ਤੇ ਹੁਣ ਕਿੰਨੀਆਂ?
ਤਿੰਨ, ਮੈਨੂੰ 15 ਹੋ ਗਏ ਜੀ ਇੱਥੇ ਫਿਰਦੇ ਨੂੰ।
ਪੱਕਾ ਕੰਮ ਆ ਜਮਾਂ ਤੇਰਾ ਉਹ?
ਪੱਕਾ ਹੈ।
ਪੱਕਾ ਕੰਮ ਆ ਤੇਰਾ। ਕਿੰਨੀ ਦਿਹਾੜੀ ਤਨਖਾਹ ਵੀ?
ਤਨਖਾਹ ਤਾਂ ਥੋੜ੍ਹੀ ਹੈ, 15,000।
ਹੋਊਗਾ 15।
15,000 ਬਹੁਤ ਆ ਫਿਰ। ਕੰਮ ਵੀ ਇਹਨੇ ਦੇਖ ਰੇਖ ਹੀ ਕਰਨੀ ਹੈ ਬੂਝੇ ਬਾਝਿਆਂ ਦੀ।
ਦੇਖਭਾਲ ਪੌਦੇ ਦੀ।
ਟਰਾਇਲ ਟਰੂਲ ਲਾਉਂਦੇ ਆ, ਯੂਨਿਟਾਂ ਚਲਾਉਂਦੇ ਆ। ਯੂਨਿਟਾਂ ਗੰਡੋਲਿਆਂ ਦੀਆਂ, ਖੁੰਬਾਂ ਦੀਆਂ।
ਅੱਛਾ।
ਮੁਰਗੀਆਂ, ਬੱਕਰੀਆਂ, ਸਾਰਾ ਕੁਛ।
ਸਾਰੇ ਜਾਣੀ ਕਿ ਇਹਦੀ ਯੂਨਿਟਾਂ 'ਚ ਡਿਊਟੀ ਹੈ, ਉੱਥੇ ਪੂਰੀ ਦੇਖ ਰੇਖ ਕਰਦਾ ਹੈ।
ਆਹੋ।
ਯੂਨੀਵਰਸਿਟੀ ਖੋਖਰ ਦੇ ਵਿੱਚ ਪੂਰੀ ਧੱਕ ਪਾਈ ਹੋਈ ਹੈ ਚੋਬਰ ਨੇ। ਮਾਲਕ ਹੈ ਮੌਕੇ ਦਾ, ਹੈਂ?
ਆਵਾਂਗੇ ਕਦੇ।
ਆਪਾਂ ਫਾਰਮ ਭਰ ਕੇ ਆਵਾਂਗੇ, ਆਪਾਂ ਬੱਚੇ ਸਾਨੂੰ ਦਵਾਓਗੇ ਬੱਚੇ ਫਿਰ?
ਮੁਰਗੀਆਂ ਦਵਾਵਾਂਗੇ।
ਹੈਂ? ਬਸ ਠੀਕ ਹੈ।
ਇਹਨਾਂ ਨੂੰ ਮੁਰਗੀਆਂ ਦਵਾ ਦੀਂ, ਮੈਨੂੰ ਮੁਰਗੇ ਦਵਾ ਦੀਂ ਜਿਹੜੀ ਇਕੱਲੇ।
ਬਸ ਠੀਕ ਹੈ, ਦੇਸੀ ਦਵਾਵਾਂਗੇ ਤੁਹਾਨੂੰ। ਦੇਖੀਂ ਸਹੀ, ਫਿਰ ਗੱਲ ਬਣ ਜੂ ਨਾ ਜੇ ਥਾਂ। ਬਾਈ, ਬਹੁਤ ਸਾਰੇ ਪਿੰਡਾਂ ਨੂੰ ਤਾਂ ਬਹੁਤ ਸਹੂਲਤਾਂ ਹੈ।
ਉਹਦੇ ਮਖਿਆਲ ਦਵਾ ਦਾਂਗੇ।
ਮਖਿਆਲ? ਬਸ ਠੀਕ ਹੈ।
ਦੂਜਾ ਹੋਊਗਾ ਕਰ ਡੱਬੇ ਆ।
ਡੱਬੇ ਜਿਹੇ ਵੀ ਦੇਵੋਗੇ?
ਉਹ ਆਪਣੀ ਦੁਕਾਨ ਵਾਲੇ ਨਾਲੋਂ ਤਾਂ ਫਿਰ ਵੀ ਜ਼ਿਆਦਾ ਪਿਓਰ ਆ ਉਹ।
ਹਾਂ, ਹੈਗਾ ਤਾਂ ਉਹ ਅਸਲ ਮਖਿਆਲ ਸ਼ਹਿਦ ਹੀ ਆ, ਮੰਨ ਮੱਖੀਆਂ ਨੇ ਫੁੱਲਾਂ ਚੋਂ ਲੈਤਾ ਹੋਇਆ। ਕਿ ਨਹੀਂ, ਦੇਸੀ ਮੱਖੀਆਂ ਵੀ ਉਹੀ ਸ਼ਹਿਦ ਇਕੱਠਾ ਕਰਦੀਆਂ।
ਨਾ, ਉਹ ਫਿਰ ਕਿੰਨਾ ਕਿੰਨਾ ਵੰਡਦੇ ਨੇ ਅੰਦਾਜ਼ਾ ਜਿਹਾ?
ਉਹ ਤਾਂ ਨਹੀਂ ਵੰਡਦੇ ਜੀ, ਉਹ ਤਾਂ ਵੇਚਦੇ ਆ ਜੀ।
ਠੀਕ ਹੈ।
ਉਹ ਨਹੀਂ ਵੰਡਦੇ।
ਅੱਛਾ, ਉਹ ਵਿਕਦਾ ਹੈ।
ਉਹ ਤਾਂ ਵਿਕਦਾ ਜੀ।
ਤੇ ਜਿਹੜੇ ਮੁਰਗੇ ਆ, ਉਹ ਫ੍ਰੀ ਹੈ?
ਬਕਸੇ ਜਿਹਾ ਕਿੰਨੇ ਦਿੰਦਾ? ਮੈਂ ਰੱਖਣਾ ਚਾਰ ਬਕਸੇ ਘਰੇ।
ਬਕਸੇ ਤਾਂ ਬਥੇਰੇ ਪਏ ਆ ਇੱਥੇ।
ਦੇ ਦਿੰਦੇ ਨੇ ਮੱਖੀਆਂ?
ਮੱਖੀ ਦੇ ਦੇਣਗੇ, ਹਾਂ। ਮੱਖੀ ਉਹਨਾਂ ਦੇ ਵਿੱਚ ਇੱਕ ਫੜਨੀ ਪੈਂਦੀ ਹੈ, ਰਾਣੀ ਮੱਖੀ। ਰਾਣੀ ਮੱਖੀ ਫੜ ਕੇ ਵਿੱਚ ਪਾਉਣੀ ਪੈਂਦੀ ਹੈ ਉਹਦੇ, ਛੱਤਾ ਪਾਉਣਾ ਪੈਂਦਾ ਵਿੱਚ ਉਹਦੇ।
ਅੱਛਾ, ਵੀ ਵਾਹਵਾ ਕਰਨਾ ਪੈਂਦਾ ਤਕੱਦਰ।
ਸੱਤ ਅੱਠ ਮੰਨ ਛੱਤੇ ਹੁੰਦੇ ਆ ਉਹਦੇ ਵਿੱਚ, ਐਂ ਫਰੇਮ ਬਣੇ ਹੁੰਦੇ ਆ।
ਫਰੇਮ ਹੁੰਦੇ ਨੇ, ਹਨਾ।
ਐਂ ਪਾਈ ਜਾਵੇ ਐਂ। ਵਿੱਚ ਤਾਰ, ਜਿਵੇਂ ਆਪਣੀ ਜਾਲ ਵਾਲੀ ਤਾਰ ਨਹੀਂ ਹੁੰਦੀ ਤਾਰ, ਛੱਤਾ ਪਾ ਦੇ ਵਿੱਚ। ਪਾਣੀ ਚ ਡਬੋ ਕੇ ਛੱਤੇ ਨੂੰ ਵਿੱਚ ਪਾ ਦੇ ਉਹਦੇ। ਉੱਤੇ ਰਾਣੀ ਮੱਖੀ ਛੱਡ ਦੇ ਵਿੱਚ, ਫੇਰ ਤਾਂ ਆਪੇ ਵੜ ਜਾਂਦੀਆਂ ਸਾਰੀਆਂ ਮੱਖੀਆਂ।
ਅੱਛਾ, ਵੀ ਫਿਰ ਤੈਨੂੰ ਪਰਖ ਹੈਗੀ ਆ ਰਾਣੀ ਮੱਖੀ ਦੀ?
ਨਾ, ਮੈਨੂੰ ਤਾਂ ਨਹੀਂ ਹੈਗੀ, ਗਗਨ ਨੂੰ ਹੈਗੀ ਆ। ਮੈਨੂੰ ਦਿਖਾਈ ਵੀ ਸੀ ਉਹਨੇ। ਹੁਣ ਤਾਂ ਡਰ ਜਿਹਾ ਲੱਗਦਾ ਵੈਸੇ, ਮੈਂ ਘੱਟ ਕੋਲੇ ਜਾਂਦਾ। ਹੁਣ ਤਾਂ ਜਾਲੀ ਜਿਹੀ ਦਿੰਦੇ ਆ ਉਹ। ਹਾਂ, ਜਾਲੀ। ਸਿਰ ਤੇ ਟੋਪੀ ਚੜ੍ਹ ਜਾਂਦੀ ਆ, ਜਾਲ ਜਿਹਾ ਮੂੰਹ ਤੇ ਲਮਕ ਜਾਂਦਾ, ਗਲਵਜ਼ ਦਿੰਦੇ ਆ, ਇੱਥੇ ਤੱਕ ਪੈ ਜਾਂਦੇ ਹੱਥਾਂ ਦੇ।
ਅੱਛਾ, ਪੂਰਾ ਉਹਦੇ ਨਾਲ ਉਹ ਹੁੰਦਾ ਹੈ।
ਹਾਂ ਜੀ, ਮੱਖੀਆਂ ਲੜਦੀਆਂ ਜੀ ਉਹਦੇ ਨਾਲ।
ਠੀਕ ਹੈ।
ਉਹ ਤਾਂ ਮੱਖੀਆਂ ਖਾ ਜਾਣਾ।
ਸੋਨੂੰ ਤਾਂ ਉਹ ਜਾਣਨ ਵੀ ਲੱਗ ਗਈਆਂ ਹੋਣਗੀਆਂ ਤੁਹਾਨੂੰ ਤਾਂ।
ਮੱਖੀਆਂ?
ਹਾਂ।
ਜਾਣ ਨੂੰ ਰਿਸ਼ਤੇਦਾਰੀ।
ਤੇ ਨਹੀਂ, ਹਾਂ, ਐਂ ਤਾਂ ਹੁੰਦੀ ਆ, ਬੰਦਾ ਰੋਜ਼ ਕੋਲੇ ਫਿਰਦਾ ਨਾ।
ਨਾ, ਨਾ, ਆਪਾਂ ਕਹਿ ਦਿੰਦੇ ਆ ਵੀ ਯਾਰ।
ਵੀ ਕਹਿੰਦੇ ਵੀ
ਐਂ ਕਰੋ, ਜੇ ਤਾਂ ਲਾ ਲਓ ਇੱਥੇ ਇੱਟਾਂ ਜਿਹੀਆਂ ਲਵੇ, ਅੰਦਰ ਹੀ ਪਾ ਲਓ, ਭਾਵੇਂ ਬਾਹਰ ਲਾ ਲਓ।
ਜਿਵੇਂ ਖੂਹ ਖਾਹ 'ਚ ਮਖਿਆਲ ਲੱਗਿਆ ਹੁੰਦਾ, ਬਕਸੇ ਵਾਲਾ ਕਹਿੰਦੇ ਲੜਦਾ ਨਹੀਂ, ਲੜਦਾ ਨਹੀਂ ਨਾ ਇਹ।
ਮੈਂ ਤਾਂ ਸੁਣੀ ਸੀ ਗੱਲ, ਕਹਿੰਦੇ ਉੱਥੇ ਤਾਂ ਬੱਕਰੀਆਂ ਵੀ ਪੜ੍ਹੀਆਂ ਲਿਖੀਆਂ, ਭਾਵੇਂ ਬੰਦਿਆਂ ਦੀ ਹਾਜ਼ਰੀ ਲਾਉਂਦੀਆਂ ਕਹਿੰਦੇ।
ਬੱਕਰੀਆਂ।
ਹੋਰ।
ਤੇ ਸਾਨੂੰ ਨਾ ਕਿਤੇ ਉਹਦੇ ਗੱਲ ਸ਼ਕਰਿਆ ਕੇ ਜੇ ਸਾਨੂੰ ਨਾ ਪੰਗਾ ਦਵਾ ਦਿਓ, ਮੈਨੂੰ ਤੇ ਜੈਬ ਨੂੰ, ਸਾਡਾ ਤਾਂ ਮੂੰਹ ਸਿਰ ਵੀ ਬੜਾ ਛੇਤੀ ਸੁੱਜਦਾ ਹੈ ਨਾ ਜੈਬ?
ਨਾ, ਮੱਖੀਆਂ ਬਾਹਲੀਆਂ ਭੈੜੀਆਂ ਹੁੰਦੀਆਂ, ਬਾਹਲੀਆਂ ਲੜਦੀਆਂ, ਉਹ ਤਾਂ ਚਿੰਬੜ ਜਾਂਦੀਆਂ।
ਬਖਸ਼ਦਾ ਕੋਈ
ਛੇੜੇ ਨਾ, ਛੇੜੇ ਨਾ ਤੂੰ, ਵਿੱਚ ਫਿਰਦਾ ਰਹਿ। ਤੇ ਆਹ ਹੁਣ ਕੱਖ ਔਖੇ ਚ ਮਾਰੇ ਸੀ, ਵਿੱਚ ਫਿਰਦੇ ਰਹੇ ਜਮਾ ਉਹਦੇ। ਕੁਛ ਨਹੀਂ ਕਿਹਾ ਸਾਨੂੰ। ਜਦੋਂ ਖੋਲ੍ਹ ਲੈਂਦੇ ਢੱਕਣੇ ਚੱਕ ਲੈਂਦੇ ਆ, ਤੇ ਵਿੱਚ ਹੱਥ ਪਾਉਂਦੇ ਆ, ਉਦੋਂ ਭੈਂਕਰਦੀਆਂ।
ਹਾਂ, ਵੱਢਦੀਆਂ ਨੇ ਤਾਂ।
ਫੇਰ ਤਾਂ ਵੱਢਦੀਆਂ ਨਾ।
ਦੇਖੀ ਉਹਦੇ ਵਿੱਚ ਦੀ ਨਾ ਜਦੋਂ ਬੈਠੀਆਂ ਹੁੰਦੀਆਂ ਨੇ, ਉਹਦੇ ਵਿੱਚ ਦੀ ਇੱਕ ਸ਼ੀਸ਼ੇ ਵਾਂਗੂ ਪਾਣੀ ਜਿਹੇ ਵਾਂਗੂ ਟਪਦਾ ਹੁੰਦਾ ਉਹਨਾਂ ਦੇ ਫੰਗਾਂ ਜਿਹੇ ਵਿੱਚ ਦੀ, ਵੀ ਬੰਦੇ ਨੂੰ ਦੇਖ ਕੇ ਤਿਆਰ ਜਿਹੇ ਹੋਣ ਲੱਗ ਜਾਂਦੇ ਨੇ, ਲੱਗਦਾ ਵੀ ਜਿਵੇਂ ਕੋਈ ਚੀਜ਼ ਝਲਕ ਨਹੀਂ ਮਾਰਦੀ ਹੁੰਦੀ ਉਹਨਾਂ ਵਿੱਚ ਦੀ, ਜਿਵੇਂ ਉਹ ਮਤਲਬ ਵੀ ਝਲਕੋਰ ਵੱਜਦੀ ਹੁੰਦੀ ਹੈ। ਸਾਰੇ ਮਖਿਆਲ ਦੇ ਉੱਤੇ ਛੱਤੇ ਉਤਰੀਆਂ ਝਲਕੋਰ ਜਿਹੀ ਵੱਜਦੀ ਹੁੰਦੀ ਹੈ। ਜੋ ਕਹਿੰਦਾ ਸੰਕੇਤ ਹੁੰਦਾ ਉਹਨਾਂ ਸਾਰੀਆਂ ਮੱਖੀਆਂ ਇੱਕ ਦੂਜੀਆਂ ਨੂੰ।
ਸੰਕੇਤ ਨਹੀਂ, ਉਹ ਨਹੀਂ ਹੁੰਦਾ ਜਿਵੇਂ ਕੋਈ ਉਹ ਬਰੂਲਾ ਜਿਹਾ ਹੁੰਦਾ, ਐਂ ਹੱਲਦਾ ਹੋਇਆ।
ਹਾਂ, ਹੱਲਦੀਆਂ ਹੁੰਦੀਆਂ, ਸੰਕੇਤ ਹੀ ਦਿੰਦਾ ਉਹਨਾਂ ਦਾ, ਜਿਵੇਂ ਵੀ ਸਾਰੀਆਂ ਨੂੰ ਉਹ ਕਰਦੀਆਂ ਹੁੰਦੀਆਂ ਨੇ ਉਹ।